ਹੋ ਜੂ ਲੇਟ ਭਾਵੇਂ ਮਾੜਾ ਮੋਟਾ, ਹੋਣਾ ਨੀ ਸਟਾਪ। ਸੌਂਗ ਕੱਲਾ ਕੱਲਾ ਹਿੱਟ, ਕਹਿਣ ਕਸਵਾ ਫਲੋਪ। ਲਿਖੇ ਜ਼ਿੰਦਗੀ ਨੂੰ ਪੰਨਿਆਂ ਤੇ ਰੈਮਾਂ ਜੋੜ ਜੋੜ, ਗੀਤ ਹੋਰ ਬੜੇ ਆਉਣੇ ਪਿਆ ਭਰਿਆ ਸਟਾਕ। ਜਿਹੜੇ ਕੰਧਾਂ ਉੱਤੋਂ ਧੌਣਾ ਚੱਕ ਲੈਂਦੇ ਸੀਗੇ ਜੈਜੇ, ਅੱਜ ਉਹੀ ਕੰਧਾਂ ਉੱਤੋਂ ਨੇ ਕਲੈਪ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਲੈਸਨ ਹੀ ਸਿੱਖੇ ਹਾਰਾਂ ਤੋਂ ਮੈਂ ਡਿੱਗ ਡਿੱਗ ਕੇ, ਹੌਲੀ ਹੌਲੀ ਚੀਜ਼ ਬਣਦੀ ਹੁੰਦੀ ਆ ਰਿੱਝ ਕੇ। ਸੂਰਜ ਦੇ ਛਿਪਣ ਤੇ ਚੰਨ ਚੜ੍ਹਦਾ, ਪਰ ਮਿੱਟਦਾ ਨਹੀਂ ਹੁੰਦਾ ਆਉਂਦਾ ਦੂਣੇ ਸੇਕ 'ਚ। ਚੌ ਮੱਤੇ ਗਾਣਾ ਗਾ ਕੇ ਵਾਈਟੀ ਕਰੇ ਅਪਲੋਡ, ਗੋਰੇ ਕਾਲੇ ਕਹਿਣੇ ਉਹ ਜੀ ਕੱਲ ਰੈਪ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਸਿੰਨ ਮੱਥਿਆਂ ਤੇ ਭਰੇ ਪੁੰਨ ਛੱਡੇ ਨੀ ਕਦੇ, ਸੁਵਾ ਵਾਹਿਗੁਰੂ ਘਰੋਂ ਕਹਿ ਕੇ ਤੁਰ ਦਿਆਂਗੇ। ਪੈਰ ਦੱਬਦੇ ਨੇ ਸਾਲੇ ਉੱਡ ਚਾਨਣਾ ਦੇ ਜ਼ੋਰ ਤੇ, ਭਰਿਆ ਹਨੇਰਾ ਤੋਂ ਭਾਲਦੇ ਨੇ ਰੇ। ਐਂਟੀ ਅੱਖ ਨੇ ਕਰਿਆ ਰਿਪਲਾਈ ਹੋਊਗਾ, ਥੰਬਨੇਲ ਉੱਤੇ ਮੱਲੋ ਮੱਲੀ ਟੈਪ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਜਿਹੜੇ ਨਾਮ ਸੁਣ ਕਹਿੰਦੇ ਸੀਗੇ ਕਰੂ ਕੀ ਏ, ਅੱਜ ਨਾਮ ਮੇਰੇ ਨਾਲ ਨਾਮ ਨੇ ਅਟੈਚ ਕਰਦੇ। ਤਿੰਨ ਪੈਰੇ ਹੋ ਗਏ ਜੀ। ਬਸ ਇਹਦੇ ਤਿੰਨ ਪੈਰੇ ਸੀਗੇ, ਚੌਥਾ ਵੱਡਾ ਰੈਪ ਸੀਗਾ। ਕੋਈ ਹੋਰ ਗਾ ਦਿੰਦਾ ਜੇ ਕੋਈ ਹੈਗੀ ਫਿਰ। ਇਹ ਥੋੜਾ ਜਿਹਾ ਵੀਰੇ ਦੂਆ ਮਤਲਬ ਆਲੇ ਦੁਆਲੇ ਦੇਖ ਕੇ ਆ। ਮੈਂ ਆਪਣੇ ਦੇਖੇ ਕਰਦੇ ਆਪਣਿਆਂ ਦੇ ਨਾਲ ਮਾੜੀ ਜੀ, ਇੱਕ ਹਰਖ ਦੇ ਕਾਰਨ ਟੁੱਟ ਜਾਂਦੀ ਸਾਲਾਂ ਦੀ ਆੜੀ ਜੀ। ਕੌਣ ਬਣੂਗਾ ਸਰਬਣ ਕਲਯੁਗ ਦੇ ਵਿੱਚ ਦੱਸ ਮੈਨੂੰ, ਮੈਂ ਸਰਬਣ ਪੁੱਤ ਜੇ ਪੱਟਦੇ ਦੇਖੇ ਪਿਓ ਦੀ ਦਾੜੀ ਜੀ। ਨੈਟ ਤੇ ਸ਼ੋ ਆਫਾਂ ਨੇ ਦਾਨ ਕਰ ਪਾਉਣ ਫੇਸਬੁੱਕ ਤੋਂ, ਕੌਣ ਦਿਲਾਂ ਨੂੰ ਪੁੱਛਦਾ ਕਰਦੇ ਜੱਜਮੈਂਟ ਲੁੱਕ ਤੋਂ। ਕੌਣ ਦਿਲਾਂ ਨੂੰ ਪੁੱਛਦਾ ਕਰਦੇ ਜੱਜਮੈਂਟ ਲੁੱਕ ਤੋਂ।
ਕਹਿੰਦਾ ਕਸਬਾ ਗੀਤ ਜੇ ਗਾ ਕੇ ਦੱਸਦਾ ਮੇਰੇ ਸੁਣਦੇ ਲੋਕ ਵਿਚਾਰ, ਸੜਕਾਂ ਤੇ ਰੱਟੇ ਲਾ ਕੇ ਚੀਕਦੇ ਮੰਤਰੀ ਸੁਣੇ ਨਾ ਕੋਈ ਪੁਕਾਰ। ਹੋ ਕੇ ਭਰਦੇ ਉੱਠਦੇ ਚੰਨ ਨੂੰ, ਹੌਂਕੇ ਭਰਦੇ ਉੱਠਦੇ ਚੰਨ ਨੂੰ, ਹੋ ਗਿਆ ਸੂਰਜੋਂ ਹਰਖ ਨਾਲ ਲਾਲ। ਕਹਿੰਦਾ ਤਾਰੇ ਇਕੱਠੇ ਹੋ ਕੇ ਰਾਤ ਨੂੰ ਬਹਿ ਕੇ ਚੰਦ ਕੋਲ ਦੁੱਖੜੇ ਫੋਲਦੇ। ਕਹਿੰਦੇ ਅੰਤ ਅੱਗੇ ਲਿਖਿਆ।
ਕਹਿੰਦੇ ਅੰਤ ਤਹਾਂ ਤੋਂ ਦਿਖਦਾ ਕਲਯੁਗ ਆਊਗਾ ਦਊਗਾ ਰੋਲ। ਪੁੱਤ ਨੂੰ ਪਿਓ ਤੇ ਧੀ ਨੂੰ ਮਾਂ ਨੀ ਚੰਗੀ ਲੱਗਦੀ, ਗੱਲਾਂ ਹੋਈ ਜਾਂਦੀਆਂ ਹੋਰ, ਗੱਲਾਂ ਹੋਈ ਜਾਂਦੀਆਂ ਹੋਰ।
Thank you, ਸ਼ੁਕਰੀਆ, ਮਿਹਰਬਾਨੀ। यकीन मत करना कभी हाथों की लकीरों पे, यकीन मत करना कभी हाथों की लकीरों पे, क्योंकि तकदीर तो उनकी भी होती है जिनके हाथ नहीं हुआ करते। ਕਿਸਮਤ ਦਾ ਖੱਟਿਆ ਖਾਣਾ ਹੈ। ਮਾਈ ਜੀ ਆਓ, ਕਿਉਂਕਿ ਜਦੋਂ ਤੁਹਾਨੂੰ ਲੱਗੇ ਵੀ ਸੱਚਾਈ ਦੱਸਣ ਲੱਗਾ, ਹੈਲੋ ਕੀ ਕਰੀਏ ਨਾ, ਕੰਟਰੋਲ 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 ਤੇ ਕੰਟਰੋਲ। ਹੈਲੋ, ਸੀਟੀਆਂ ਨਾ ਮਾਰ, ਸਾਤੋਂ ਸਹੀਆਂ ਨਹੀਂ ਜਾਣੀਆਂ। ਮਾਈ ਜੀ ਵੱਲੋਂ ਵਿਸ਼ੇਸ਼ ਸਨਮਾਨ, ਬੜਾ ਸਾਰਾ ਪਿਆਰ, ਬੜਾ ਸਾਰਾ ਆਸ਼ੀਰਵਾਦ।